ਜਿਸ ਕੋਲ ਪੰਜਾਬੀ ਲੋਕ ਕਹਾਣੀਆਂ ਦਾ ਅਨਮੋਲ ਖਜ਼ਾਨਾ ਹੈ, ਜਿਸ ਦੇ ਖੁੱਲ੍ਹ ਜਾ ਸਿਮ ਸਿਮ ਕਹਿਣ ਤੇ ਉਹ ਦਰਵਾਜ਼ਾ ਖੁੱਲ੍ਹ ਜਾਂਦਾ ਹੈ ਜਿਸ ਦੇ ਪਿੱਛੇ ਬੁਝਾਰਤਾਂ, ਕਹਾਵਤਾਂ ਅਤੇ ਲੋਕ ਸਿਆਣਪਾਂ ਦੇ ਹੋਰ ਅਨੇਕਾਂ ਹੀਰੇ ਮੋਤੀ ਚਮਕਦੇ ਦਿਸਦੇ ਹਨ। ਪਰ ਉਹ ਸਿਰਫ ਲੋਕ ਰਚਨਾਵਾਂ ਦਾ ਸੰਗ੍ਰਹਿਕਰਤਾ ਜਾਂ ਵਿਆਖਿਆਕਾਰ ਹੀ ਨਹੀਂ, ਖੁਦ ਵੀ ਇੱਕ ਅਨੂਠਾ ਜਿਹਾ ਮੌਲਿਕ ਰਚਨਾਕਾਰ ਹੈ, ਜਿਸ ਨੇ ਬਹੁਤ ਸਾਰੀਆਂ ਕਹਾਣੀਆਂ ਲਿਖੀਆਂ ਅਤੇ ਨਾਦਬਿੰਦ ਅਤੇ ਸਭਨਾਂ ਜਿੱਤੀਆਂ ਬਾਜ਼ੀਆਂ ਵਰਗੇ ਨਾਵਲ ਲਿਖੇ। ਇਹਨਾਂ ਨਾਵਲਾਂ ਵਿੱਚ ਜਿਸ ਅੰਦਾਜ਼ ਨਾਲ ਉਸਨੇ ਮਨੁੱਖੀ ਮਨ ਦੀ ਬਣਤਰ, ਉਸ ਦੀਆਂ ਕਦਰਾਂ ਕੀਮਤਾਂ ਦੇ ਤਾਣੇ ਪੇਟੇ ਨੂੰ ਗੁਪਤ ਤੋਂ ਪ੍ਰਗਟ ਕੀਤਾ ਹੈ, ਉਹ ਉਸ ਦੀ ਇੱਕ ਵਿਲੱਖਣ ਅਤੇ ਅਹਿਮ ਪ੍ਰਾਪਤੀ ਹੈ। ਇਸ ਰਚਨਾਕਾਰ ਦਾ ਨਾਮ ਹੈ Dr.Joginder Singh Kairon. ਆਓ ਅੱਜ ਮਿਲਦੇ ਹਾਂ ਉਸ ਨੂੰ ਤੇ ਸੁਣਦੇ ਹਾਂ ਉਸ ਕੋਲੋਂ ਉਸ ਦੇ ਜੀਵਨ ਦਾ ਅਤੇ ਉਸ ਦੀਆਂ ਰਚਨਾਵਾਂ ਦਾ ਮੁਖਤਸਰ ਕਿੱਸਾ।
ਮੇਰਾ ਜਨਮ ਪਾਕਿਸਤਾਨ ਵਿੱਚ ਟੋਭਾ ਟੇਕ ਸਿੰਘ ਦੀ ਤਹਿਸੀਲ, ਜ਼ਿਲ੍ਹਾ ਲਾਇਲਪੁਰ ਵਿੱਚ 1941 ਨੂੰ ਹੋਇਆ ਅਤੇ ਮੈਂ ਉਦੋਂ ਅਜੇ ਛੋਟਾ ਹੀ ਸੀ ਜਦੋਂ ਦੇਸ਼ ਦੀ ਵੰਡ ਹੋ ਗਈ, ਪੰਜਾਬ ਦੀ ਵੰਡ ਹੋ ਗਈ। ਤਾਂ ਫਿਰ ਸਾਨੂੰ ਇੱਧਰ ਹਿੰਦੁਸਤਾਨ ਵਿੱਚ ਸਾਡੇ ਜੱਦੀ ਪਿੰਡ ਜੰਡਿਆਲੇ ਲਾਗੇ ਗੁੰਨੋਵਾਲ ਮੈਂ ਆਣ ਕੇ ਪਹਿਲੀ ਦੂਜੀ ਵਿੱਚ ਦਾਖਲ ਹੋਇਆ। ਉਸ ਤੋਂ ਸਾਨੂੰ ਕੱਚੀ ਲਾਟ ਗੱਗੋਮਾਹਲ ਦੇ ਨੇੜੇ ਅਜਨਾਲਾ ਤਹਿਸੀਲ ਦੇ ਵਿੱਚ ਜ਼ਮੀਨ ਮਿਲ ਗਈ, ਜਿੱਥੇ ਹੜ੍ਹ ਵਗੈਰਾ ਬੜੇ ਆਉਂਦੇ ਸੀ। ਅਤੇ ਉੱਥੇ ਅਸਲ ਵਿੱਚ ਜੇ ਵੇਖਿਆ ਜਾਵੇ ਤਾਂ ਮੈਨੂੰ ਸਾਹਿਤ ਪੜ੍ਹਨ ਦੀ ਲਾਗ ਉੱਥੇ ਚੌਥੀ ਪੰਜਵੀਂ ਦੀਆਂ ਜਮਾਤਾਂ ਵਿੱਚ ਹੀ ਲੱਗ ਗਈ ਸੀ। ਮੈਨੂੰ ਯਾਦ ਹੈ ਵੀ ਸਾਡੇ ਗੁਆਂਢ ਸਰਦਾਰ ਦਲੀਪ ਸਿੰਘ ਇੱਕ ਫੌਜੀ ਹੁੰਦਾ ਸੀ, ਉਹ ਕਿਤਾਬਾਂ ਲਿਖਣ ਨੂੰ ਪੜ੍ਹਨ ਨੂੰ ਲੈ ਆਉਂਦਾ ਹੁੰਦਾ ਸੀ ਫੌਜ ਦੇ ਵਿੱਚੋਂ ਜਾਂ ਰਸਤੇ 'ਚੋਂ ਕਿਤੋਂ ਖਰੀਦ ਕੇ, ਅਤੇ ਸਾਡੀ ਤਾਈ ਉਹਨਾਂ ਨੂੰ ਇੱਕ ਸੰਦੂਖ ਜਿਹੇ 'ਚ ਰੱਖ ਛੱਡਦੀ ਹੁੰਦੀ ਸੀ। ਅਸੀਂ ਬਸਤਾ ਭਾਰਾ ਕਰਨ ਲਈ ਉਹ ਕਿਤਾਬਾਂ ਬਸਤੇ 'ਚ ਪਾ ਲੈਂਦੇ ਅਤੇ ਸਕੂਲ ਚਲੇ ਜਾਂਦੇ। ਉਦੋਂ ਵੱਡੇ ਵੱਡੇ ਬਸਤੇ ਭਾਰੇ ਹੁੰਦੇ ਨਹੀਂ ਸੀ, ਉਦੋਂ ਫੱਟੀ ਹੁੰਦੀ ਸੀ ਜਾਂ ਇੱਕ ਥੈਲਾ ਜਿਹਾ ਹੁੰਦਾ ਸੀਗਾ। ਤਾਂ ਉਹ ਅੱਧੀ ਛੁੱਟੀ ਵੇਲੇ ਮੈਂ ਅਤੇ ਮੇਰਾ ਇੱਕ ਦੋਸਤ, ਉਹਦਾ ਨਾਂ ਦਰਸ਼ਨ ਆ, ਵਿਚਾਰਾ ਗੁਜ਼ਰ ਚੁੱਕਾ ਕਈ ਦੇਰ ਦਾ, ਅਤੇ ਉਹ ਅੱਧੀ ਛੁੱਟੀ ਵੇਲੇ ਅਸੀਂ ਉਹ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ ਹੌਲੀ ਹੌਲੀ, ਅਤੇ ਬਾਅਦ 'ਚ ਪਤਾ ਲੱਗਾ ਵੀ ਉਹ ਨਾਨਕ ਸਿੰਘ ਹੋਣਾਂ ਦਾ ਨਾਵਲ ਸੀ ਕੱਟੀ ਪਤੰਗ, ਕਿਉਂਕਿ ਉਹਦੇ ਪਹਿਲੇ ਵਰਕੇ ਪਾਟੇ ਹੋਏ ਸੀਗੇ। ਉੱਥੋਂ ਹੀ ਮੈਂ, ਸ਼ਾਇਦ ਉਹਦਾ ਨਾਂ ਹੈ ਮੈਂ ਤਵਾਰੀਖ ਖਾਂ ਹਿੰਦੀ, ਅੰਮ੍ਰਿਤਾ ਪ੍ਰੀਤਮ ਦੀ ਕਿਤਾਬ ਉੱਥੋਂ ਪੜ੍ਹੀ। ਉਸ ਤੋਂ ਬਾਅਦ ਸਾਡੀ ਜਿਹੜੀ ਜ਼ਮੀਨ ਬਦਲ ਕੇ ਅਤੇ ਹਰਿਆਣੇ ਦੇ ਵਿੱਚ ਚਲੇ ਗਈ, ਅਤੇ ਉੱਥੇ ਕਿਉਂਕਿ ਸਕੂਲ ਵਗੈਰਾ ਹੈ ਨਹੀਂ ਸੀ ਪੜ੍ਹਨ ਲਈ, ਅਤੇ ਇਸ ਲਈ ਮੈਂ ਆਪਣੀ ਭੂਆ ਦੇ ਪਿੰਡ ਕੈਰੋਂ ਵਿੱਚ ਆ ਗਿਆ। ਉੱਥੋਂ ਹਾਇਰ ਸੈਕੰਡਰੀ ਕਰਕੇ ਮੈਂ ਖਾਲਸਾ ਕਾਲਜ ਅੰਮ੍ਰਿਤਸਰ ਆਣ ਕੇ ਦਾਖਲ ਹੋ ਗਿਆ। ਇੱਥੇ ਮੇਰੀ ਸੰਗਤ ਜਿਹੜੀ ਆ ਉਹ ਸਰਦਾਰ ਗੁਰਦਿਆਲ ਸਿੰਘ ਫੁੱਲ ਹੋਣਾਂ ਨੂੰ ਨਾਟਕ ਕਰਨ ਨਾਲ ਪੈ ਗਈ ਅਤੇ ਮੈਂ BA ਇੱਥੇ ਕੀਤੀ ਅਤੇ ਇੱਥੇ ਮੈਨੂੰ ਕਹਾਣੀਆਂ ਲਿਖਣ ਦਾ ਸ਼ੌਕ ਜਿਹੜਾ ਸੀ ਉਹ ਪੈਦਾ ਹੋਇਆ ਅਤੇ ਖਾਲਸਾ ਕਾਲਜ ਦੇ ਦਰਬਾਰ ਮੈਗਜ਼ੀਨ ਦੇ ਵਿੱਚ ਮੇਰੀ ਕੁਝ ਕਹਾਣੀਆਂ ਵੀ ਛਪੀਆਂ ਅਤੇ ਮੈਂ ਇੱਕ ਨਾਵਲ ਨਾਦਬਿੰਦ ਉਸ ਸਮੇਂ ਦੇ ਵਿੱਚ ਲਿਖਿਆ।
ਨਾਦਬਿੰਦ ਤੋਂ ਬਾਅਦ ਮੇਰਾ ਦੂਸਰਾ ਨਾਵਲ ਲਿਖਣ ਲੱਗਿਆ ਮੈਂ ਕਾਫੀ ਦੇਰ ਲਾਉਣਾ, ਕੋਈ 8-8 10-10 ਸਾਲ ਲੱਗ ਜਾਂਦੇ ਆ ਕਈ ਵਾਰ, ਅਤੇ ਕਈ ਬਹੁਤ ਦੇਰ ਦੇ ਸ਼ੁਰੂ ਕੀਤੇ ਹੋਏ ਨਾਵਲ ਅਤੇ ਮੇਰੇ ਕਈ ਕਈ ਤਾਂ 12-12 ਸਾਲ ਹੋ ਗਏ ਆ, ਉਹ ਕੰਪਲੀਟ ਨਹੀਂ ਹੋਏ, ਥੋੜ੍ਹਾ ਥੋੜ੍ਹਾ ਉਹਨਾਂ ਦਾ ਕੰਮ ਰਹਿੰਦਾ। ਅਤੇ ਬਾਕੀ ਸਭਨਾਂ ਜਿੱਤੀਆਂ ਬਾਜ਼ੀਆਂ ਵੀ ਮੈਂ 8 ਕੁ ਸਾਲ ਦੇ ਵਿੱਚ ਲਿਖਿਆ। ਅਤੇ ਨਾਵਲ ਤੋਂ ਬਾਅਦ ਮੈਂ ਲੋਕ ਧਾਰਾ ਦੇ ਅਧਿਐਨ ਵੱਲ ਹੋਇਆ ਅਤੇ ਮੈਂ ਪੰਜਾਬੀ ਲੋਕ ਕਹਾਣੀਆਂ ਦਾ ਸੰਰਚਨਾਤਮਕ ਅਧਿਐਨ ਦੇ ਉੱਤੇ ਵਿਸ਼ੇ ਦੇ ਉੱਤੇ PhD ਕੀਤੀ। ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਜਿਹੜੀ ਮੇਰੀ ਕਿਤਾਬ ਲੋਕ ਧਾਰਾ ਦੇ ਛਪੀ, ਉਹਦਾ ਨਾਂ ਹੈਗਾ ਜੀ ਲੋਕ ਧਾਰਾ ਦਾ ਇਤਿਹਾਸ ਤੇ ਮੁਲਾਂਕਣ। ਉਹਦੇ ਵਿੱਚ ਮੈਂ ਹੁਣ ਤੱਕ ਜਿੰਨੀਆਂ ਕਿਤਾਬਾਂ ਛਪੀਆਂ ਨੇ ਲੋਕ ਧਾਰਾ ਸੰਬੰਧੀ, ਚਾਹੇ ਉਹ ਇਕੱਤਰੀਕਰਨ ਦੀਆਂ ਹੋਣ, ਚਾਹੇ ਉਹ ਵਿਸ਼ਲੇਸ਼ਣ ਦੀਆਂ ਹੋਣ, ਜਾਂ ਕਿਸੇ ਹੋਰ ਹੋਣ, ਅੰਤਰ ਅਨੁਸ਼ਾਸਨੀ ਅਰਥ ਵਾਲੀਆਂ ਹੋਣ ਜਾਂ ਸੁਭਾਅ ਵਾਲੀਆਂ ਹੋਣ, ਉਹਨਾਂ ਸਾਰਿਆਂ ਦਾ ਮੈਂ ਵਿਸ਼ਲੇਸ਼ਣ ਕੀਤਾ ਹੋਇਆ ਉਹਦੇ ਵਿੱਚ। ਮੇਰੀ ਦੂਸਰੀ ਕਿਤਾਬ ਲੋਕ ਧਾਰਾ ਦੇ ਉੱਤੇ ਜਿਹੜੀ ਹੈ ਉਹ ਪੰਜਾਬੀ ਅਕੈਡਮੀ ਦਿੱਲੀ ਵਾਲਿਆਂ ਨੇ ਜਿਹੜੀ ਛਾਪੀ ਆ, ਉਹਦਾ ਨਾਂ ਹੈਗਾ ਲੋਕ ਪੰਜਾਬੀ ਸਾਹਿਤ ਦੇ ਪਿਛੋਕੜ ਵਿੱਚ ਪੰਜਾਬੀ ਲੋਕ ਧਾਰਾ। ਇਹ ਕਿਤਾਬ ਜਿਹੜੀ ਆ ਇਹਨੂੰ ਲਿਖਦਿਆਂ ਜਿਹੜਾ ਮੈਨੂੰ ਮਹਿਸੂਸ ਹੋਇਆ ਤਾਂ ਉਹ ਮੈਂ ਬੜੇ ਅਜੀਬ ਕਿਸਮ ਦੇ ਸਿੱਟਿਆਂ 'ਤੇ ਮੈਂ ਪਹੁੰਚਿਆ ਵੀ ਦੇਖੋ, ਲੋਕ ਧਾਰਾ ਦੀ ਸਮੱਗਰੀ ਤਾਂ ਉਹੋ ਹੀ ਆ, ਚਾਹੇ ਉਹ ਹੀਰ ਰਾਂਝੇ ਦੀ ਕਹਾਣੀ ਆ, ਚਾਹੇ ਲੋਕ ਧਾਰਾ ਦੀ ਸਮੱਗਰੀ ਆ, ਚਾਹੇ ਲੋਕ ਨਾਚ ਨੇ, ਚਾਹੇ ਲੋਕ ਸੰਦ ਨੇ, ਜਾਂ ਕੋਈ ਲੋਕ ਖੇਡਾਂ ਨੇ। ਪਰ ਜੇ ਤਾਂ ਫਰੀਦ ਸਾਹਿਬ ਉਹਨੂੰ ਵਰਤ ਰਹੇ ਨੇ ਲੋਕ ਧਾਰਾ ਨੂੰ ਆਪਣੇ ਮੁਰਸ਼ਿਦ ਨੂੰ ਜਾਂ ਆਪਣੇ ਸੂਫੀਜ਼ਮ ਦੇ ਵਿੱਚ ਆਪਣੇ ਪ੍ਰਭੂ ਨੂੰ ਜਾਂ ਆਪਣੇ ਰੱਬ ਨੂੰ ਮਨਾਉਣ ਲਈ ਜਾਂ ਅੱਲਾ ਨੂੰ ਮਨਾਉਣ ਲਈ, ਤਾਂ ਉਹਦੇ ਉਹ ਹੋਰ ਅਰਥਾਂ 'ਚ ਲੈਂਦੇ ਨੇ, ਉਹਨੂੰ ਹੋਰ ਤਰ੍ਹਾਂ ਵਰਤਦੇ ਨੇ। ਜੇ ਕਿੱਸਾਕਾਰ ਨੇ ਉਹ ਜਦੋਂ ਲੋਕ ਧਾਰਾ ਨੂੰ ਵਰਤਦੇ ਨੇ, ਉਹ ਆਪਣੇ ਤਰੀਕੇ ਨਾਲ ਵਰਤ ਰਹੇ ਨੇ। ਗੁਰਬਾਣੀ ਵਿੱਚ ਗੁਰੂ ਸਾਹਿਬਾਨ ਅਤੇ ਭਗਤ ਜਿਹੜੇ ਨੇ ਉਹ ਅਧਿਆਤਮਿਕ ਪੱਧਰ ਦੇ ਉੱਤੇ ਵਰਤ ਰਹੇ ਨੇ ਲੋਕਧਾਰਾ ਨੂੰ। ਪਰ ਜਿਉਂ-ਜਿਉਂ ਲੋਕਧਾਰਾ ਉਹੀ ਲੋਕਧਾਰਾ, ਅਤੇ ਜੇ ਉਹ ਪ੍ਰਗਤੀਵਾਦੀ ਕਵਿਤਾ ਵਿੱਚ ਉਹ ਲੋਕਧਾਰਾ ਵਰਤੀ ਜਾਂਦੀ ਆ ਅਤੇ ਉਹ ਲੋਕ ਆਪਣੇ ਤਰੀਕੇ ਨਾਲ ਵਰਤ ਰਹੇ ਆ। ਉਹ ਜਿਹੜੀ ਹੈਗੀ ਆ ਹੀਰ ਉਹਨੂੰ ਮਿਹਨਤ ਬਣਾ ਲੈਂਦੇ ਆ, ਰਾਂਝਾ ਜਿਹੜਾ ਉਹਨੂੰ ਮਜ਼ਦੂਰ ਬਣਾ ਲੈਂਦੇ ਆ, ਅਤੇ ਜਿਹੜੇ ਖੇੜੇ ਨੇ ਉਹਨਾਂ ਨੂੰ ਸਰਮਾਏਦਾਰੀ ਦੇ ਪ੍ਰਤੀਕ ਵਿੱਚ ਵਰਤ ਰਹੇ। ਸੋ ਇਸ ਤਰੀਕੇ ਨਾਲ ਮੈਂ ਸਮਝਦਾ ਵੀ ਪੰਜਾਬੀ ਲੋਕਧਾਰਾ ਦਾ ਅਧਿਐਨ ਜਿਹੜਾ ਮੈਂ ਕਰ ਰਿਹਾ ਉਹ ਪੰਜਾਬੀ ਸੋਚ ਨੂੰ ਪਕੜਨ ਵਾਲੀ ਗੱਲ ਹੈ। ਸੋ ਇਸ ਤਰੀਕੇ ਨਾਲ ਮੈਂ ਸਮਝਦਾ ਹੁਣ ਮੈਂ ਜਿਹੜੇ ਨਾਵਲ ਮੈਂ ਹੋਰ ਇੱਕ ਰੋਜ਼ਾ ਮੇ ਹੁਣੇ ਨਾਵਲ ਲਿਖਿਆ ਹੈਗਾ, ਔਰ ਰੋਜ਼ਾ ਮੇ ਨਾਵਲ ਜਿਹੜਾ ਹੈ ਤਾਂ ਜਿਹੜਾ ਅਮਰੀਕਾ ਦੀ ਜਿਹੜੀ ਖਾਨਾ ਜੰਗੀ ਆ ਉਹਦੇ ਸੰਬੰਧ ਦੇ ਵਿੱਚ ਵੀ ਉਸ ਸਮੇਂ ਜਦੋਂ ਅਮਰੀਕਾ ਦੀ ਘਰੋਗੀ ਜੰਗ ਹੋਈ ਉਦੋਂ ਲੋਕਾਂ ਦਾ ਕੀ ਹਾਲਤ ਹੋਇਆ ਔਰ ਕਿਵੇਂ ਲੋਕੀ ਰੋਟੀ ਰੋਜ਼ੀ ਨੂੰ ਮਤਲਬ ਤੜਫਦੇ ਰਹੇ ਸੀਗੇ। ਪਰ ਨਾਲ ਦੀ ਨਾਲ ਇਹ ਜਿਹੜਾ ਮੇਰਾ ਨਾਵਲ ਹੈ ਇਹ ਤਿੰਨ ਇਹਦੀਆਂ ਵਿਧੀਆਂ ਮੈਂ ਅਪਣਾਈਆਂ ਨੇ। ਇਹਦੇ ਵਿੱਚ ਇੱਕ ਤਾਂ ਸਫ਼ਰਨਾਮੇ ਵਾਲੀ ਵਿਧੀ ਆ, ਦੂਜਾ ਡਾਇਰੀ ਵਾਲੀ ਵਿਧੀ ਆ, ਤੀਜਾ ਨਾਵਲੀ ਵਿਧੀ ਆ। ਸੋ ਇਹ ਨਾਵਲ ਮੈਂ ਹੁਣ ਛੇਤੀ ਮਤਲਬ ਛਪਣਾ ਦਿੱਤਾ ਹੋਇਆ, ਉਹ ਜਲਦੀ ਆ ਜਾਏਗਾ। ਇੱਕ ਮੈਂ ਨਾਟਕ ਲਿਖਿਆ ਅੱਜ ਕੱਲ੍ਹ, ਔਰ ਉਹ ਨਾਟਕ ਮੈਨੂੰ ਆਪਣੇ ਆਪ ਨੂੰ ਬੜਾ ਅਜੀਬ ਲੱਗਦਾ, ਕਿਉਂਕਿ ਨਾਟਕ ਮੈਂ ਕਦੀ ਲਿਖਦਾ ਨਹੀਂ, ਪਰ ਅਚਾਨਕ ਪਤਾ ਨਹੀਂ ਕਿਵੇਂ ਮੇਰੇ ਦਿਮਾਗ 'ਚ ਆ ਗਿਆ। ਉਦੋਂ ਮੇਰੇ ਕੋਲ ਲੈਪਟਾਪ, ਇੱਕ ਕੰਪਿਊਟਰ ਹੁੰਦਾ ਸੀਗਾ ਅਤੇ ਮੈਂ ਚਿੱਤੇ ਪੈਰ ਉਹਦੇ 'ਚ ਵੜਿਆ ਰਹਿੰਦਾ ਸੀਗਾ ਕੰਪਿਊਟਰ 'ਚ ਹੀ ਹਰ ਵੇਲੇ। ਕਦੀ ਇੰਟਰਨੈਟ ਲਾ ਲੈਣਾ, ਕਦੀ ਉਹਦੇ 'ਤੇ ਆਪਣਾ ਲਿਖਣ ਪੜ੍ਹਨ ਲੱਗ ਪੈਣਾ। ਅਤੇ ਮੈਨੂੰ ਉਹਦੇ ਤੋਂ ਖਿਆਲ ਆਇਆ ਵੀ ਚਲੋ ਕਿਉਂ ਨਾ ਆ, ਕਿਉਂਕਿ ਅੱਜ ਦੀ ਜਿਹੜੀ ਟੈਕਨਾਲੋਜੀ ਆ ਇਹ ਮਨੁੱਖ 'ਤੇ ਪ੍ਰਭਾਵ ਕੀ ਪਾ ਰਹੀ ਆ, ਔਰ ਉਹਦੇ ਤੋਂ ਪ੍ਰਭਾਵਿਤ ਹੋ ਕੇ ਮੈਂ ਉਹ ਨਾਟਕ ਲਿਖਿਆ। ਅਤੇ ਉਹ ਨਾਟਕ ਦਾ ਨਾਂ ਹੈਗਾ ਵਿੰਡੋ ਮਿਲੇਨੀਅਮ 5 ਅਤੇ ਅਨਅਸ਼ੇਮਡ ਵਾਇਰਸ। ਅਤੇ ਉਹ ਨਾਟਕ ਵਿੱਚ ਇੱਕ ਔਰਤ ਜਿਹੜੀ ਆ ਉਹ ਆਪਣੇ ਘਰ ਵਾਲੇ ਨੂੰ ਲੈ ਕੇ ਆਉਂਦੀ ਆ ਹੋਸਪਿਟਲ, ਅਤੇ ਉਹੋ ਹੀ ਪੈਰ ਅੱਗੇ ਕੱਢਦਾ ਅਤੇ ਉਹੋ ਹੀ ਲੱਤ ਕੱਢਦਾ ਅਤੇ ਉਹੋ ਹੀ ਹੱਥ ਕੱਢਦਾ ਅਤੇ ਨਾਲ ਕਹਿੰਦਾ ਵੀ hardware, software, RAM, ROM, floppy. ਅਤੇ ਉਹ ਡਾਕਟਰ ਨੂੰ ਕਹਿੰਦੇ, ਡਾਕਟਰ ਸਾਹਿਬ ਦੇਖੋ ਇਹਨੂੰ ਕੀ ਹੋ ਗਿਆ। ਉਹ ਕਹਿੰਦਾ ਇਹਦੀਆਂ ਤਾਂ ਸਾਰੀਆਂ ਫਾਈਲਾਂ ਹੀ ਹਿੱਲ ਗਈਆਂ, ਹਿੱਲ ਗਈਆਂ ਸਾਰੀਆਂ। ਅਤੇ ਉਹ ਕਹਿੰਦਾ ਹਿੱਲਣੀਆਂ ਤਾਂ ਹੈ ਸੀ, ਚੱਤੇ ਪੈਰ ਕੰਪਿਊਟਰ 'ਚ ਵੜਿਆ ਰਹਿੰਦਾ ਸੀ। ਅਤੇ ਕਿ ਫਿਰ ਉਹਨੂੰ ਉਹ ਪੁੱਛਦੀ ਆ ਵੀ ਦੱਸੋ ਡਾਕਟਰ ਸਾਹਿਬ, ਇਹ ਉਹ ਡਾਕਟਰ ਨੂੰ ਪੁੱਛਦਾ ਵੀ ਹੋਰ ਦੱਸੋ ਵੀ ਬੱਚਿਆਂ ਨਾਲ ਕਿਵੇਂ ਦਾ ਵਿਹਾਰ ਆ। ਉਹ ਕਹਿੰਦਾ ਜੀ ਬੱਚਿਆਂ ਨਾਲ ਕੀ ਵਿਹਾਰ ਹੋਣਾ, ਇਹਨੂੰ ਤਾਂ ਸਾਰੀ ਬੋਲੀ ਭੁੱਲ ਗਈ, ਸਾਰੀ ਕੰਪਿਊਟਰ ਵਾਲੀ ਬੋਲੀ ਆ ਗਈ ਆ। ਜੇ ਕਿਸੇ ਕੁੜੀ ਨੂੰ ਆਵਾਜ਼ ਮਾਰਨੀ ਹੋਵੇ ਤਾਂ ਕਹਿੰਦਾ ਨਹੀਂ ਫਲੋਪੀ ਏ, ਨਹੀਂ ਸੀਡੀ ਏ। ਜੇ ਕਿਸੇ ਮੁੰਡੇ ਨੂੰ ਮਾਰਨੇ ਉਹ ਹਾਰਡਵੇਅਰ ਆ, ਉਹ ਸੋਫਟਵੇਅਰ ਆ। ਸੋ ਇਸ ਤਰੀਕੇ ਨਾਲ ਉਹ ਨਾਟਕ ਲਿਖਿਆ ਹੋਇਆ। ਅਤੇ ਉਹ ਫਿਰ ਉਹਦਾ ਅਸਲੀ ਜਿਹੜਾ ਭਾਵ ਇਹ ਆ ਵੀ ਨਾਟਕ ਦਾ ਵੀ ਅਖੀਰ ਦੇ ਉੱਤੇ ਉਹਦਾ ਨਤੀਜਾ ਇਹ ਕੱਢਿਆ ਵੀ ਜਿਹੜਾ ਬੰਦਾ ਆਪਣੀ ਪਰੰਪਰਾ ਨਾਲ ਜੁੜਿਆ ਰਹਿੰਦਾ ਨਾ, ਉਹਦੀ ਕਦੀ ਮੌਤ ਨਹੀਂ ਹੁੰਦੀ। ਜਿਹੜਾ ਆਪਣੇ ਸੱਭਿਆਚਾਰ ਨਾਲ ਜੁੜਿਆ ਰਹਿੰਦਾ ਉਹਦੀ ਕਦੀ ਮੌਤ ਨਹੀਂ ਹੁੰਦੀ। ਭਾਵੇਂ ਇੰਨੀ ਟੈਕਨਾਲੋਜੀ ਆ ਗਈ ਆ, ਪਰ ਸਾਨੂੰ ਆਪਣੇ ਸੱਭਿਆਚਾਰ ਨੂੰ ਜਿਹੜਾ ਭੁੱਲਣਾ ਨਹੀਂ ਚਾਹੀਦਾ। ਸੋ ਮੇਰਾ ਇਹ ਸਫ਼ਰ ਜਾਰੀ ਆ, ਹੁਣ ਅੱਗੇ ਦੇਖੋ ਤੁਹਾਡੇ ਸਾਰਿਆਂ ਦਾ ਆਸ਼ੀਰਵਾਦ। ਧੰਨਵਾਦ।
ਕਬੀਰ ਜੀ ਦਾ ਇੱਕ ਸ਼ਲੋਕ ਹੈ ਜਿਸ ਵਿੱਚ ਉਹ ਕਹਿੰਦੇ ਹਨ ਕਿ ਮੇਰੀਆਂ ਸਾਰੀਆਂ ਰਗਾਂ ਤਾਰਾਂ ਅਤੇ ਤਰਬਾਂ ਬਣ ਚੁੱਕੀਆਂ ਹਨ, ਮੇਰਾ ਸਾਰਾ ਵਜੂਦ ਰਬਾਬ ਹੋ ਗਿਆ ਹੈ ਤੇ ਇਸ ਰਬਾਬ ਨੂੰ ਮੈਂ ਨਹੀਂ ਜਾਂ ਕੋਈ ਵਿਅਕਤੀ ਨਹੀਂ, ਮੇਰਾ ਬਿਰਹਾ ਵਜਾਉਂਦਾ ਹੈ ਤੇ ਇਸ ਦੀ ਆਵਾਜ਼ ਨੂੰ ਜਾਂ ਮੇਰਾ ਚਿੱਤ ਸੁਣਦਾ ਹੈ ਜਾਂ ਮੇਰਾ ਸਾਈਂ। ਕਬੀਰ ਸਭ ਰਗ ਤੰਤ ਰਬਾਬ ਤਨ, ਬਿਰਹਾ ਵਜਾਵੇ ਨਿਤ, ਔਰ ਨਾ ਕੋ ਸੁਣ ਸਕੇ ਜਾਂ ਸਾਈਂ ਜਾਂ ਚਿੱਤ। ਬਿਰਹਾ ਸਾਡੇ ਵਜੂਦ ਦਾ ਸਾਜ਼ਿੰਦਾ ਹੈ। ਤਦੇ ਹੀ ਤਾਂ ਫਰੀਦ ਜੀ ਕਹਿੰਦੇ ਹਨ, ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ, ਜਿਤ ਤਨ ਬਿਰਹਾ ਨਾ ਊਪਜੈ ਸੋ ਤਨ ਜਾਣ ਮਸਾਨ। ਤੇ ਸ਼ਾਹ ਹੁਸੈਨ ਕਹਿੰਦੇ ਹਨ, ਮਾਏ ਨੀ ਮੈਂ ਕਿਹਨੂੰ ਆਖਾਂ ਦਰਦ ਵਿਛੋੜੇ ਦਾ ਹਾਲ।